ਚੱਲ ਆ ਗਈ ਆਪਣੇ ਪੇਕਿਆਂ ਦੇ ਘਰ ਫੇਰ ਮੈਂ। ਕਿੰਨੀ ਠੰਡ ਪੈਂਦੀ ਇੱਥੇ ਆਣ ਕੇ। ਚੱਲ ਮਨਜਿੰਦਰ ਨੂੰ ਤੇ ਕਹਿ ਕੇ ਆਈ ਆ ਇੱਕੋ ਦਿਨ ਰਹਿਣਾ ਵਾ, ਪਰ ਮੈਂ ਤੇ ਨਾ ਦੋ ਤਿੰਨ ਦਿਨ ਹੁਣ ਰਹਿ ਕੇ ਜਾਣਾ ਆ। ਭੂਆ ਵਾਲਾ ਜੱਬ ਤੇ ਮੈਂ ਮੁਕਾ ਕੇ ਜਾਊਂ। ਵੇਖਾਂ ਭਲਾ ਕਿੱਥੇ ਕੁ ਬੈਠੀ ਆ। ਸਾਹਮਣੇ ਤੇ ਕਿਤੇ ਦਿਖਦੀ ਨਹੀਂ, ਅੰਦਰ ਵੜੇ ਹੋਣੇ ਆ। ਚੱਲ ਇਹਦੇ ਨਾਲ ਤੇ ਬਾਅਦ ਚ ਨਿਪਟਣੀ ਆ, ਪਹਿਲਾਂ ਭਾਬੀ ਹੁਣਾਂ ਨੂੰ ਮਿਲਣਾ।
ਇਹਦਾ ਹਰੇ ਮੈਂ ਕੀ ਮਾੜਾ ਕਰਤਾ ਵਾ? ਜਦੋਂ ਨੂੰ ਉਦੋਂ ਏਦਾਂ ਹੀ ਬੋਲਦੇ ਆ ਮੈਨੂੰ। ਹੁਣ ਤੇ ਆਦਤ ਹੀ ਬਣ ਗਈ ਗੰਦੇ ਬੋਲਣ ਦੀ। ਦੱਸ, ਬੰਦਾ ਪੜ੍ਹਿਆ ਲਿਖਿਆ ਵਾ, ਸੋਹਣਾ ਬੋਲੇ ਤੇ ਚੰਗਾ ਲੱਗਦਾ ਵਾ। ਆਹ ਬੋਲੀ ਸੋਹਣੀ ਲੱਗਦੀ ਇਹਨਾਂ ਦੇ ਮੂੰਹੋਂ? ਕਿੱਦਾਂ ਬਾਹਾਂ ਖਿੱਚ ਕੇ ਮੇਰੇ ਉੱਥੋਂ ਲਿਆਏ ਆ। ਨਾਲੇ ਦੋਵੇਂ ਜੀ ਕਿੱਦਾਂ ਵੇਖਣ ਡਏ ਸੀਗੇ, ਹੱਸਦੇ ਹੋਣੇ ਆ ਵੀ ਚੰਗਾ ਹੋਣ ਡਿਆ ਭਾਬੀ ਨਾਲ। ਚੱਲ ਕੋਈ ਗੱਲ ਨਹੀਂ ਆ, ਹੱਸ ਲੈਣ ਜਿੰਨਾ ਹੱਸਣਾ ਵਾ। ਜੋ ਮੈਂ ਚਾਹੁੰਦੀ ਸੀ ਉਹ ਤੇ ਹੋ ਹੀ ਗਿਆ ਵਾ ਨਾ, ਮੈਨੂੰ ਕੀ ਆ। ਪਰ ਇੱਕ ਗੱਲ ਵਾ, ਉਹ ਭੈਣ ਇਹਦੇ ਨੂੰ ਫੋਨ ਕੀਤਾ ਸੀਗਾ, ਉਹ ਵੀ ਅਜੇ ਤੱਕ ਨਹੀਂ ਪਹੁੰਚੀ। ਪਤਾ ਨਹੀਂ ਕੀ ਗੱਲ, ਕਿੱਥੇ ਰਹਿ ਗਈ ਆ, ਪਤਾ ਨਹੀਂ। ਭਾਈਆ ਆਉਣ ਹੀ ਨਾ ਦਈ ਉਹਨੂੰ। ਕਹਿੰਦੀ ਤੇ ਹੈਗੀ ਸੀਗੀ ਕਿ ਦਾਅ ਲਾ ਕੇ ਆਉਂਗੀ ਮੈਂ, ਬਹਾਨੇ ਬਹੂਨੇ ਲਾ ਕੇ ਆਉਂਗੀ, ਪਰ ਪਤਾ ਨਹੀਂ ਹੁਣ ਅਜੇ ਤੱਕ ਨਾ ਕੋਈ ਫੋਨ ਆਇਆ ਵਾ ਤੇ ਨਾ ਹੀ ਅਜੇ ਤੱਕ ਆਪ ਆਈ ਆ। ਟਾਈਮ ਵੀ ਕਿੰਨਾ ਹੀ ਹੋ ਗਿਆ ਵਾ। ਚੱਲ ਕੋਈ ਗੱਲ ਨਹੀਂ ਆ, ਕੀ ਕਰਨਾ ਵਾ। ਪਰੇਸ਼ਾਨੀ ਤੇ ਹੈਗੀ ਆ ਇਹ ਮੈਨੂੰ ਵੀ ਜਿਹੜੀ ਕੋਈ ਗੱਲ ਨਹੀਂ ਮੰਨਦਾ ਮੇਰੀ। ਜੇ ਮੁੰਡਾ ਵਾ ਤੇ ਉਹ ਨਹੀਂ ਮੰਨਦਾ, ਜੇ ਉਹਦਾ ਪਿਓ ਵਾ ਤੇ ਉਹ ਨਹੀਂ ਮੰਨਦਾ। ਚੱਲ ਕੋਈ ਗੱਲ ਨਹੀਂ ਆ, ਉਹ ਤੇ ਘਰੋਂ ਨਿਕਲੇ ਹੀ ਆ ਨਾ। ਹੁਣ ਤਾਂ ਸਿਰਫ ਇੱਕੋ ਹੀ ਡਰ ਲੱਗਾ ਰਹਿੰਦਾ ਵਾ ਕਿ ਉਹ ਭੂਆ ਫੇਰ ਨਾ ਆਣ ਕੇ ਟੱਪਕ ਜੇ ਤੇ ਉਹ ਨਾ ਕਿਤੇ ਉਹਨਾਂ ਨੂੰ ਫੇਰ ਇੱਧਰ ਘਰ ਵਾੜ ਜੇ। ਚੱਲ ਕੋਈ ਨਹੀਂ ਆ, ਭੈਣ ਜੀ ਆਉਂਦੀ ਹੋਣੀ ਆ, ਆਊਗੀ। ਅੱਜ ਨਾ ਆਊ ਤਾਂ ਆਪੇ ਕੱਲ੍ਹ ਆਊਗੀ, ਤੇ ਨਾ ਆਊਗੀ ਤਾਂ ਫੋਨ ਕਰਕੇ ਤੇ ਪੁੱਛੂਗੀ ਨਾ। ਚੱਲ ਹੈ ਤੇ ਬਥੇਰੀ ਤੇਜ਼ ਵਾ ਉੱਦਾਂ, ਭਾਈ ਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਕੀ ਪਤਾ ਆ ਹੀ ਜਾਵੇ। ਉਹਦੇ ਨਾਲ ਸਲਾਹ ਮਸ਼ਵਰਾ ਕਰਦੀ ਆ ਵੀ ਹੁਣ ਅੱਗੇ ਕੀ ਕਰਾਂ। ਹੁਣ ਤੇਰਾ ਦਿਮਾਗ ਹੀ ਖਰਾਬ ਹੋਣ ਡਿਆ ਮੇਰਾ, ਕੀ ਕਰਨਾ ਵਾ? ਨਾ ਰੋਟੀ ਖਾਣ ਨੂੰ ਜੀ ਕਰਨ ਡਿਆ ਵਾ। ਏਦਾਂ ਕਰਦੀ ਆ, ਘੜੀ ਲੰਮੇ ਪੈ ਜਾਂਦੀ ਆ, ਕੀ ਪਤਾ ਉਦੋਂ ਨੂੰ ਆ ਹੀ ਜਾਏ। ਮੇਰਾ ਤਾਂ ਦਿਮਾਗ ਹੀ ਖਰਾਬ ਕੀਤਾ ਵੇ ਟੱਬਰ ਨੇ, ਨਾ ਜੀਣ ਦਿੰਦੇ ਆ ਨਾ ਮਰਨ ਦਿੰਦੇ ਆ ਕਿਤੇ। ਇਹ ਘਰੋਂ ਨਿਕਲੇ ਮਸਾਂ ਤੇ ਕਿਤੇ ਮੇਰੇ ਪੇਸ਼ ਹੀ ਪੈ ਗਈ ਆ ਇਹ ਹੁਣ।
ਹਾਏ ਹਾਏ, ਕਿੱਥੇ ਚਲ ਗਏ ਸਾਰੇ ਅੱਜ? ਨਾ ਵੀਰ ਦਿਖਣ ਡਿਆ ਵਾ, ਨਾ ਸੈਰਸ ਦਿਖਣ ਡਿਆ ਵਾ, ਤੇ ਭਾਬੀ ਵੀ ਨੀ ਦਿਖਣ ਡਈ ਕਿਤੇ। ਚੱਲ ਅੱਗੇ ਜਾ ਕੇ ਵੇਹਨੀ ਆ। ਲੈ, ਮੈਂ ਬਾਹਰ ਲੱਭਣ ਡਈ ਆ ਤੇ ਅੰਦਰ ਜਾ ਕੇ ਲੰਮੇ ਪਈ ਆ ਵੇਖਾਂ।
ਆਏ ਹਾਏ, ਆ ਗਈ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ?
ਕੀ ਹਾਲ ਜੇ?
ਮੈਂ ਤਾਂ ਠੀਕ ਆ, ਆਪਣਾ ਸੁਣਾ।
ਆਜੋ ਆਜੋ, ਬਹਿ ਜਾਓ ਬਹਿ ਜਾਓ, ਮੈਂ ਪਾਣੀ ਲੈ ਕੇ ਆਵਾਂ।
ਪਾਣੀ ਤੂੰ ਰਹਿਣ ਦੇ, ਪਾਣੀ ਮੈਂ ਪੀ ਕੇ ਆਈ ਅੱਡੇ ਤੋਂ।
ਹਾਂ, ਲੈ ਦੱਸ, ਤੇ ਫੋਨ ਹੀ ਕਰ ਦਿੰਦੇ ਮਾੜਾ ਜਿਹਾ।
ਆਹੋ। ਨਹੀਂ, ਆਹ ਲੈ ਫੜ, ਆਹ ਫਰੂਟ ਰੱਖ ਲਾ ਆਪਣਾ।
ਲੈ ਆਹ ਕਰ ਦੋ ਤੇ ਲੈ ਉਹ ਲੈ ਦਿੱਤਾ।
ਆਹ ਨਿੱਕੇ ਵਾਸਤੇ ਲੈ ਲਿਆ ਸੀ ਮੈਂ ਬਸ। ਪਤਾ ਕੀ ਗੱਲ ਵਾ, ਤੇਰਾ ਭਾਜੀ ਆਂਦਾ ਸੀਗਾ ਜੇ ਉਧਰ ਖੜੇਗੀ ਨਾ ਤੇ ਉਧਰ ਵੀ ਲੈ ਕੇ ਜਾਈਂ।
ਅੱਛਾ ਚੱਲ ਕੋਈ ਨਹੀਂ, ਬਹਿ ਜਾਓ।
ਆਹੋ, ਆਹ ਮੈਂ ਇੱਥੇ ਰੱਖ ਲੈਣੀ, ਬਾਅਦ ਚ ਦੇ ਦੂੰਗੀ ਇਹਨੂੰ।
ਹੋਰ ਸੁਣਾ, ਠੀਕ ਠਾਕ ਵਾ?
ਹਾਂਜੀ ਹਾਂਜੀ, ਵਧੀਆ, ਬਸ ਠੀਕ ਠਾਕ ਆ।
ਅੱਛਾ।
ਮੈਂ ਤਾਂ ਸਵੇਰ ਦੀ ਡਿੱਕਣ ਡਈ ਆ, ਮੈਨੂੰ ਤਾਂ ਟੈਨਸ਼ਨ ਹੋਈ ਜਾਣ ਡਈ।
ਨਹੀਂ ਨਹੀਂ, ਮੈਨੂੰ ਤਾਂ ਕੱਲ ਦੀ ਨੀਂਦ ਨਹੀਂ ਆਈ ਤੇ।
ਹਾਏ ਹਾਏ, ਤੁਹਾਨੂੰ ਤਾਂ ਨੀਂਦ ਨਹੀਂ ਆਈ, ਮੇਰਾ ਤਾਂ ਇੰਨਾ ਦਿਮਾਗ ਖਰਾਬ ਹੋਣ ਡਿਆ ਸੀ ਨਾ।
ਆਹੋ। ਕਿਉਂ?
ਮੈਂ ਤਾਂ ਕਿਹਾ ਕਿ ਪਤਾ ਨਹੀਂ ਭਾਜੀ ਨੇ ਆਉਣ ਦੇਣਾ ਕਿ ਨਹੀਂ ਆਉਣ ਦੇਣਾ, ਤੇ ਪਤਾ ਨਹੀਂ ਕੀ ਹੋਣਾ ਵਾ।
ਆਹ, ਆਉਣ ਨਹੀਂ ਦੇਣਾ ਇੱਥੇ, ਐਵੇਂ ਨਹੀਂ ਆਉਣ ਦੇਣਾ। ਗਾੜੀ ਵੀ ਜੀਵਨ ਆ, ਡੱਕ ਕੇ ਦੱਸੇ ਕਿਦਾਂ ਡੱਕ ਸਕਦਾ ਵਾ।
ਆਹੋ, ਯਕੀਨ ਤਾਂ ਮੈਨੂੰ ਹੈਗਾ ਸੀਗਾ ਕਿ ਜੋ ਮਰਜ਼ੀ ਹੋ ਜੇ ਭੈਣ ਜੀ ਨੇ ਆਉਣਾ ਆਉਣਾ ਕਿਸੇ ਤਰੀਕੇ ਨਾਲ।
ਆਹੋ।
ਚੱਲ ਸ਼ੁਕਰ ਆ ਮਾਲਕ ਦਾ ਵੀ ਤੁਸੀਂ ਆ ਗਏ ਜੇ।
ਮੈਂ ਪਹੁੰਚ ਗਈ ਆ ਨਾ, ਵੇਖ ਲਾ, ਮੰਨ ਗਏ ਨਾ ਮੈਨੂੰ।
ਆਹ ਪਹੁੰਚ ਗਏ ਕਿ ਬਸ ਮੇਰੀ ਤਾਂ ਟੈਨਸ਼ਨ ਹੀ ਮੁੱਕ ਗਈ ਤੁਸੀਂ ਆ ਗਏ ਜੇ ਤੇ। ਸੱਚੀ ਗੱਲ ਵਾ, ਉਹ ਭੂਆ ਨੇ ਤੇ ਇੰਨਾ ਦਿਮਾਗ ਖਰਾਬ ਕੀਤਾ ਵਾ ਨਾ ਕੱਲ ਦਾ ਆਣ ਕੇ ਵੀ ਗੱਲ ਨਹੀਂ ਕਰਨ ਵਾਲੀ।
ਨਹੀਂ, ਮੈਂ ਤੇ ਕੰਧਾਂ ਥਾਣੀ ਝਾਤੀਆਂ ਚੁੱਤੀਆਂ ਮਾਰ ਕੇ ਆਈ, ਮੈਨੂੰ ਤੇ ਕਿਤੇ ਲੱਭੀ ਨਹੀਂ ਭੂਆ।
ਭੈਣ ਜੀ ਉਹ ਚਲ ਗਈ ਆ।
ਚਲ ਗਈ ਆ?
ਆਹੋ, ਸਿਰ ਮਨੇਰ ਦੀ ਛੱਡ ਆਇਆ ਕਿਤੇ ਜਾ ਕੇ।
ਲੈ, ਉਹ ਨਾ ਮੈਂ ਤਾਂ ਡਰਦੀ ਭੱਜ ਗਈ ਆ।
ਨਹੀਂ ਡਰਦੀ ਕਾਹਦੀ, ਭੱਜਣਾ ਸੀਗਾ, ਉਹਨੂੰ ਮੱਖੀਆਂ ਮੱਛਰਾਂ ਨੇ ਜੀਣ ਦਿੱਤਾ ਰਾਤ, ਤਾਂ ਹੀ ਭੱਜੀ ਉਹ।
ਹਾਂ। ਨਹੀਂ, ਉਹਨੂੰ ਇਹ ਹੀ ਪਤਾ ਲੱਗ ਗਿਆ ਨਾ ਕਿ ਜੀਵਨ ਆਉਣ ਵਾਲੀ ਆ, ਮੇਰੇ ਸਾਹਮਣੇ ਕੋਈ ਖਲੋ ਸਕਦਾ ਵਾ?
ਆਹੋ। ਨਾ ਜ਼ਬਾਨ ਹੀ ਬੜੀ ਲੰਮੀ ਭੂਆ ਦੀ ਤੇ, ਐਡੀ ਲੰਮੀ ਜ਼ਬਾਨ ਵਾ, ਇੰਨਾ ਰੌਲਾ ਪਾਉਂਦੀ ਆ, ਇੰਨੀਆਂ ਗੱਲਾਂ ਕਰਦੀ ਆ ਕਿਤੇ ਕੀ ਦੱਸਾਂ।
ਨਹੀਂ, ਬਥੇਰੀ ਜ਼ਬਾਨ ਚਲਾਉਂਦੀ ਹੁੰਦੀ ਸੀਗੀ, ਮੈਨੂੰ ਪਤਾ ਵਾ, ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਬਥੇਰਾ ਕੁਝ ਕਰਦੀ ਰਹੀ ਆ।
ਆਹ ਸਹੀ ਗੱਲ ਵਾ। ਨਾ ਭੈਣ ਜੀ ਤੈਨੂੰ ਵਿੱਚੇ ਗਾਲਾਂ ਕੱਢੀ ਜਾਂਦੀ ਆ। ਆਹੋ, ਵਿੱਚੇ ਕੁੱਤੀਏ ਕਾਤੀਏ ਪਤਾ ਨੀ ਕੀ ਕੋ ਕਰੀ ਜਾਂਦੀ ਆ।
ਅੱਛਾ, ਇਹਦੀ ਏਡੀ ਹਿੰਮਤ ਆ, ਮੈਨੂੰ ਗਾਲਾਂ ਕੱਢੇ।
ਆਹੋ ਆਹੋ।
ਹੁਣ ਹੁੰਦੀ ਹਾਂ ਸਾਹਮਣੇ, ਇਹਨੂੰ ਮੈਂ ਦੱਸਦੀ ਮਤ।
ਨਾ ਮੈਂ ਤੇ ਗਈ ਸੀ ਸਵੇਰੇ।
ਅੱਛਾ।
ਆਹੋ, ਮੈਂ ਫੇਰ ਕਹਿਣਾ ਭੂਆ ਨੂੰ ਪੁੱਛਿਆ ਨਹੀਂ ਆ। ਤੇ ਮੈਂ ਰੋਟੀ ਪਾਣੀ ਬਣਾ ਕੇ ਨਾ ਮੈਂ ਕੰਧ ਥਾਣੀ ਆਵਾਜ਼ ਮਾਰੀ, ਦੋਵੇਂ ਜੀ ਬੈਠੇ ਬੜਾ ਦੰਦ ਕੜਕੜ ਹੱਸਣ ਡੇ।
ਅੱਛਾ। ਹੂੰ।
ਤੇ ਮੈਂ ਕਿਹਾ ਦੱਸ ਗੁੜਗੁੜ ਮੁਸ਼ਕ ਚ ਬੈਠੇ ਦੰਦ ਭਰੇ ਕਾਹਦੇ ਨਿਕਲਦੇ ਇਹਨਾਂ ਦੇ ਹੈ।
ਆਹਾਂ। ਅੱਛਾ।
ਆਹ ਤੇ ਮੈਂ ਆਵਾਜ਼ ਮਾਰੀ ਤੇ ਫਿਰ ਸੰਨੀ ਆਇਆ, ਇਹ ਕੀ ਭਾਬੀ?
ਹਾਂ।
ਤੇ ਮੈਂ ਕਿਹਾ ਵੀ ਭੂਆ ਕਿੱਥੇ? ਇਹ ਚਲ ਗਈ। ਮੈਂ ਬੜੀ ਹੈਰਾਨ, ਮੈਂ ਕਿਹਾ ਭੂਆ ਕਿੱਥੇ ਚਲ ਗਈ?
ਹੂੰ।
ਇਹ ਉਹਨੂੰ ਫੋਨ ਆ ਗਿਆ ਸੀ ਕੰਮ ਦਾ, ਤੇ ਉਹਨੂੰ ਮੈਂ ਛੱਡ ਆਇਆ ਜਾ ਕੇ।
ਅੱਛਾ।
ਹੈਂ, ਤੇ ਅੰਦਰੋਂ ਅੰਦਰ ਹੀ ਮੈਂ ਹੱਸਾਂ, ਮੈਂ ਫੋਨ ਉਹਨੂੰ ਕਾਹਦਾ ਆਇਆ ਕੰਮ ਦਾ, ਉਹਨੇ ਮੱਖੀਆਂ ਮੱਛਰਾਂ ਨੀ ਜੀਣ ਦਿੱਤਾ ਹੁਣ ਰਾਤ ਦਾ।
ਉਹ ਵੀ ਗੱਲ ਹੈਗੀ, ਉਹਨੂੰ ਮੇਰਾ ਵੀ ਖੌਫ ਹੈਗਾ ਵਾ।
ਉਹ ਤਾਂ ਹੈ ਹੀ ਆ।
ਪਤਾ ਕੀ ਗੱਲ ਵਾ, ਮੈਂ ਤੇ ਬੜੇ ਚਾਅ ਨਾਲ ਆਈ ਸੀਗੀ ਵੀ ਜਾ ਕੇ ਦੋ ਹੱਥ ਕਰਨੀ ਆ ਭੂਆ ਦੇ ਨਾਲ।
ਹੂੰ
ਮੈਂ ਤਾਂ ਹੁੰਦਿਆਂ ਝਾਤੀਆਂ ਮਾਰੀਆਂ ਉਹਨਾਂ ਦੇ ਘਰ ਵੱਲ, ਪਰ ਸਾਹਮਣੇ ਮੈਨੂੰ ਨਾ ਤੇ ਸਨੀ ਦਿਖਿਆ, ਨਾ ਦਲਜੀਤ ਲੱਭੀ ਤੇ ਨਾ ਹੀ ਮੈਨੂੰ ਭੂਆ ਲੱਭੀ।
ਹੂੰ। ਅੱਛਾ।
ਨਹੀਂ ਤੇ ਉੱਥੇ ਮੈਂ ਰਾਹ ਵਿੱਚ ਉਹਦੇ ਨਾਲ ਦੋ ਹੱਥ ਕਰ ਆਉਣੇ ਸੀ।
ਨਾ ਭੂਆ ਹੀ ਨਾ ਕਹਿੰਦਾ ਤੇ ਹੈਗਾ ਵਾ ਵੀ ਭੂਆ ਨੇ ਆਏ ਨਾ ਦੋਵਾਂ ਕੁ ਦਿਨਾਂ ਨੂੰ, ਤੇ ਪਤਾ ਨਹੀਂ ਹੁਣ ਬਹਾਨਾ ਲਾ ਕੇ ਗਈ ਆ ਕਿ ਜਾਂ ਮੁੜਦੀ ਵਾਪਸ।
ਅੱਛਾ।
ਹੁਣ ਵੇਖੋ ਕੀ ਬਣਦਾ ਵਾ। ਹੈ ਆ ਚੰਗਾ ਵਾ, ਹੁਣ ਰਹੋਗੇ ਨਾ।
ਚੱਲ ਕੋਈ ਨਹੀਂ, ਮੈਂ ਵੀ ਇੱਥੇ ਹੀ ਆ ਦੋ ਦਿਨ, ਵੇਖ ਲੈਨੇ ਆ।
ਆਹ ਨਾ ਚੰਗਾ ਕੀਤਾ ਬੈਗ ਬੂਗ ਲੈ ਕੇ ਆਏ ਜੇ, ਰਹੋਗੇ ਤਾਂ ਸਹੀ ਹੁਣ ਮੇਰੇ ਲਾਗੇ।
ਮੈਂ ਨਾ ਕਹਿ ਕੇ ਉਦਾਂ ਇੱਕ ਦਿਨ ਵਾਸਤੇ ਆਈ ਆ।
ਨਾ ਇੱਕ ਦਿਨ ਕਿਹਾ ਕੋਈ ਨੀ ਮੈਂ ਰੱਖ ਦੇਣਾ ਦੋ ਚਾਰ ਦਿਨ।
ਆਹ, ਤੇ ਉਦਾਂ ਮੈਂ ਰਹਿ ਜਾਣਾ ਦੋ ਚਾਰ ਦਿਨ, ਕੋਈ ਗੱਲ ਨਹੀਂ।
ਆਹ ਕੋਈ ਗੱਲ ਨਹੀਂ ਆ, ਉੱਥੇ ਵੇੜੇ ਕਿਸੇ ਨੇ ਨਿੱਕੇ ਹੁਣ।
ਤੇ ਆਹ, ਨਹੀਂ ਨਹੀਂ
ਆਹ ਕੋਈ ਗੱਲ ਨਹੀਂ ਆ, ਤੇ ਭਾਈ ਆਪੇ ਰੋਟੀ ਪਾਣੀ ਤੇ ਕਰ ਹੀ ਲੈਂਦਾ ਮਾੜਾ ਮੋਟਾ।
ਨਹੀਂ ਤੇ ਭੈਣ ਜੀ ਨੂੰ ਕਹਿ ਆਈ ਆ ਮੈਂ, ਆਂਦੀ ਕੋਈ ਗੱਲ ਨਹੀਂ, ਮੈਂ ਪਕਾ ਦੂੰਗੀ।
ਅੱਛਾ ਕਹਿ ਤਾ ਵਾ, ਚੱਲ ਆ ਵਧੀਆ ਕੀਤਾ ਵਾ ਤੇ ਹੁਣ ਵਧੀਆ ਕੀਤਾ, ਪਿੱਛੋਂ ਮਾਰ ਮਾਰ ਫੋਨ ਕਰਕੇ ਭਾਈ ਤੰਗ ਤਾਂ ਨਾ ਕਰੂ ਤੈਨੂੰ।
ਆਹ, ਪੱਕਾ ਇੰਤਜ਼ਾਮ ਕਰਕੇ ਆਈ ਆ। ਆਹ, ਨਹੀਂ ਨਹੀਂ, ਹੁਣ ਨਹੀਂ ਫੋਨ ਆਉਂਦਾ।
ਹੁਣ ਮੈਨੂੰ ਤੁਸੀਂ ਇਹ ਦੱਸੋ ਕਿ ਚਾਹ ਬਣਾਵਾਂ ਘੁੱਟ ਘੁੱਟ ਕੇ ਜਾਂ ਰੋਟੀ ਲਿਆਵਾਂ?
ਉਦਾਂ ਤੇ ਸਿਰ ਪੀੜ ਜੀ ਹੋਣ ਡਈ ਆ ਸੋਚ ਸੋਚ ਕੇ। ਮੈਨੂੰ ਤੇ ਇਹ ਸੀ ਵੀ ਭੂਆ ਮੈਨੂੰ ਟੱਕਰ ਗਈ ਨਾ ਕਿਤੇ ਸਾਹਮਣੇ, ਤੇ ਜਾਂ ਉਹਨੇ ਮੇਰਾ ਸਿਰ ਪਾੜ ਦੇਣਾ ਤੇ ਜਾਂ ਮੈਂ ਉਹਦਾ ਪਾੜ ਦੇਣਾ।
ਚਾਹ ਹੀ ਬਣਾ ਲਾਂ। ਹਾਂ ਚੱਲ ਕੋਈ ਨਹੀਂ ਆ, ਫਿਰ ਇੱਕ ਕੰਮ ਵਧੀਆ ਹੀ ਹੋਇਆ ਵੀ ਜਿਹੜਾ ਤੁਸੀਂ ਪਹਿਲਾਂ ਘਰ ਆ ਗਏ ਤੇ ਭੂਆ ਤੁਹਾਨੂੰ ਨਹੀਂ ਟੱਕਰੀ, ਭੂਆ ਨਿਕਲ ਗਈ ਆ।
ਹੂੰ।
ਚੱਲ ਹੁਣ ਜਿਹੜੀ ਵੀ ਗੱਲ ਕਰਨੀ ਆ ਨਾ ਸੋਚ ਸਮਝ ਕੇ ਨਾ ਤੇ ਫੇਰ ਆ।
ਡਰਦੀ ਨਿਕਲ ਗਈ ਆ।
ਸੋਚ ਸਮਝ ਕੇ ਕਰਿਓ ਗੱਲ, ਐਵੇਂ ਨਾ ਕਾਹਲੀ ਨਾ ਕਰਿਓ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡਾ ਭਰਾ ਵੇਖ ਲਓ, ਫੇਰ ਮੇਰੇ ਗਲ ਪੈ ਗਿਆ ਸਵੇਰੇ ਜਾ ਕੇ। ਮੈਂ ਆਵਾਜ਼ਾਂ ਮਾਰਨ ਡਈ ਤੇ ਮੈਂ ਸਨੀ ਨੂੰ ਕਿਹਾ, ਮੈਂ ਕਿਹਾ ਵੀ ਮੱਖੀਆਂ ਮੱਛਰਾਂ ਡਰ ਗਈ, ਭੂਆ ਭੱਜ ਗਈ ਆ।
ਕਿਉਂ? ਅੱਛਾ
ਤੇ ਮੈਂ ਤੇ ਏਸੀ ਮੈਂ ਚੱਲਣ ਡਿਆ ਸੀਗਾ, ਤੇ ਮੈਂ ਕਿਹਾ ਇੱਕ ਮੰਜੀ ਲਾ ਕੇ ਮੈਂ ਹੋਰ ਡਾ ਲੈਂਦੀ ਤੇ ਮੈਨੂੰ ਕਿਹੜਾ ਭਾਰ ਪੈਣਾ ਸੀਗਾ ਹੈ।
ਅੱਛਾ ਅੱਛਾ। ਹਾਂ,
ਆਂਦਾ ਹੈ ਭਾਬੀ ਏਸੀਆਂ ਦਾ ਮਾਣ ਨਾ ਕਰ ਹੈ।
ਸੰਨੀ ਆਂਦਾ ਵਾ।
ਆਹੋ, ਮੈਨੂੰ ਐਡੀ ਲੰਮੀ ਜ਼ੁਬਾਨ ਕਰਕੇ ਹਾਂ ਗੱਲ ਕਹੀ ਹੈ।
ਲੈ, ਅੱਛਾ, ਜ਼ਬਾਨ ਚੱਲਣ ਡੈ ਪਈ ਆ।
ਤੇ ਉਧਰੋਂ ਤੁਹਾਡਾ ਭਰਾ, ਆਹੋ ਕੇ ਉਧਰੋਂ ਤੁਹਾਡਾ ਭਰਾ ਚਲ ਗਿਆ, ਉਹ ਭੈਣ ਜੀ ਮੈਨੂੰ ਬਾਹੋਂ ਧੂ ਕੇ ਲਿਆਇਆ ਕਰ, ਇਹ ਤੂੰ ਹਟਦੀ ਨੀ, ਇਹਨਾਂ ਦਾ ਖਹਿੜਾ ਛੱਡਦੀ ਨੀ ਤੂੰ ਇਹ ਹੈ।
ਹੂੰ। ਅੱਛਾ।
ਉਹ ਹੁਣ ਉਧਰ ਚਲ ਗਿਆ, ਤੂੰ ਫੇਰ ਨੀ ਤੰਗ ਕਰਨ ਨੂੰ ਹਟਦੀ ਉਹਨਾਂ ਨੂੰ।
ਹੂੰ।
ਦੱਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਗਈ ਆ ਨਾ ਮੈਂ ਹੁਣ, ਮੈਂ ਸਭ ਕੁਝ ਠੀਕ ਕਰ ਦੇਣਾ ਵਾ।
ਆਹੋ, ਉਹੀ ਤੇ ਗੱਲ ਆ।
ਵੇਨੀ ਆ ਨਾ ਵਿੰਗੇ ਨੂੰ ਵੀ ਕਿੱਦਾਂ ਨੀ ਸਿੱਧਾ ਹੁੰਦਾ ਏ।
ਜੇ ਭੈਣ ਜੀ ਮੁੰਡਾ ਵਾ, ਉਹ ਨੀ ਮੇਰੀ ਮੰਨਦਾ ਤੁਹਾਡੇ ਸਾਹਮਣੇ ਹੈ।
ਹੂੰ।
ਜੇ ਤੁਹਾਡਾ ਭਰਾ ਵਾ, ਉਹ ਨੀ ਮੇਰੀ ਮੰਨਦਾ ਹੈ, ਉਹ ਮੇਰੇ ਗਲ ਪਿਆ ਨੀ ਲੈਂਦਾ ਕਿਤੇ।
ਉਹ ਚੱਲ ਕੋਈ ਨਹੀਂ, ਕੋਈ ਨਹੀਂ, ਬਸ ਕਰ, ਬਸ ਕਰ, ਹੌਸਲਾ ਕਰ। ਹੁਣ ਮੈਂ ਆ ਗਈ ਆ, ਮੈਂ ਸਭ ਕੁਝ ਠੀਕ ਕਰ ਦੇਣਾ। ਜਾ ਘੁੱਟ ਚਾਹ ਬਣਾ ਕੇ ਲਿਆ ਹੁਣ।
ਚੱਲ ਬਹਿ ਜਾ ਭੈਣ ਜੀ, ਮੈਂ ਲਿਆਉਣੀ ਚਾਹ ਪਹਿਲਾਂ।
ਆ ਲਿਆ, ਲਿਆ ਘੁੱਟ ਚਾਹ।
ਆਹ ਮੈਂ ਤਾਂ ਆਪਣੇ ਤੁਪਲੇ ਰੋਣ ਡੈ ਪਈ ਆਉਂਦੇ ਹੀ।
ਨਹੀਂ ਨਹੀਂ, ਜਾ ਤੂੰ। ਵੇਖਾਂ ਇਹਦੀ ਲੁਤਰੋ ਵੇਖ ਕਿਦਾਂ ਚੱਲਦੀ ਆ। ਇਹਨੂੰ ਤੇ ਇੰਨੀ ਅਕਲ ਨਹੀਂ ਗੀ ਵੀ ਕੋਈ ਘਰ ਆਇਆ ਵਾ, ਕਿਸੇ ਨੂੰ ਮਾਸਾ ਚਾਹ ਪਾਣੀ ਪਿਆਲਣਾ ਹੈ। ਦਵਾ ਦਾ ਪਟਰ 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 ਬੋਲੀ ਜਾਣ ਡਈ ਆ, ਜਿੱਦਾਂ ਚਾਬੀ ਦੇ ਕੇ ਛੱਡੀ ਹੁੰਦੀ ਆ। ਹੱਦ ਹੋਈ ਇਹਦੇ ਵਾਲੀ ਕਿਤੇ। ਸੁਣ ਲੈਂਦੀ ਤੇਰੀਆਂ ਗੱਲਾਂ ਵੀ ਮੈਂ। ਚੱਲ ਮਨਾ, ਭੂਆ ਤੇ ਨਿਕਲ ਗਈ ਮੇਰੇ ਆਉਂਦਿਆਂ ਨੂੰ। ਉਹਨੂੰ ਡਰ ਹੀ ਇੰਨਾ ਕੁ ਵਾ ਮੇਰਾ, ਉਹਨੂੰ ਪਤਾ ਵਾ ਨਾ ਗਲ ਪਈ ਲੱਥਣਾ ਨਹੀਂ ਇਹਨੇ ਮੇਰੇ। ਚੱਲ ਦੋ ਦਿਨ ਰਹਿੰਦੇ ਐਸ਼ ਨਾਲ ਹੁਣ ਇੱਥੇ। ਆਹ ਰੋਟੀ ਪਾਣੀ ਖਾਣੇ ਮੰਜੇ ਦੇ ਉੱਤੇ।
ਆ ਲੱਗਦਾ ਪੰਧ ਖੇਡਣ ਡਿਆ ਵਾ, ਜੀ ਕਹਿੰਦਾ ਘੁੱਟ ਕੇ ਜਾ ਕੇ ਜੱਫੀ ਪਾ ਲਾਂ। ਪਰ ਇੱਕ ਮਿੰਟ ਡਰ ਮੰਮੀ ਦਾ ਵਾ, ਕਿਤੇ ਮੰਮੀ ਨੇ ਵੇਖ ਲਿਆ ਨਾ ਤੇ ਫੇਰ ਭਾਵੇਂ ਮਰਨ ਦੀ ਐਕਟਿੰਗ ਸ਼ੁਰੂ ਕਰ ਦੇ। ਹੁਣ ਤੇ ਦੁਪਹਿਰਾ ਵਾ, ਸੁੱਤੀ ਹੋਣੀ ਆ, ਜਾ ਕੇ ਮਿਲ ਹੀ ਆਵਾਂ ਇਹਨੂੰ। ਉਹ ਬੱਲੇ ਪੰਥ, ਤੇ ਬੈਠਾ ਵਾਂ ਹੈਂ?
ਹਾਂ।
ਹੋਰ ਠੀਕ ਠਾਕ ਮੇਰਾ ਭਰਾ?
ਠੀਕ ਆ।
ਹੈਂ, ਠੀਕ ਆ?
ਠੀਕ ਆ।
ਸਕੂਲੋਂ ਆਇਆ ਵਾਂ?
ਹਾਂ।
ਅੱਛਾ, ਤੇ ਪਾਪਾ ਕਿੱਥੇ ਗਏ ਆ?
ਪਾਪਾ ਕਿੱਥੇ ਗਏ?
ਗਏ ਕਿਤੇ?
ਹਾਂ।
ਅੱਛਾ, ਤੇ ਹੋਰ ਮੇਰੇ ਪੁੱਤ ਦਾ ਜੀ ਲੱਗਦਾ ਹੁਣ ਇੱਧਰ?
ਆਗੜਾ।
ਹੈਂ, ਵੇਖ ਲਾ ਨਿਆਣਾ ਹੀ ਆ ਤੇ ਕਿੰਨਾ ਚਾਅ ਕਰਦਾ ਵਾ। ਕੋਈ ਗੱਲ ਨਹੀਂ, ਅਸੀਂ ਵੀ ਇੱਥੇ ਇਕੱਠੇ ਰਿਹਾ ਕਰਨਾ, ਠੀਕ ਆ, ਦੋਵਾਂ ਭਰਾਵਾਂ ਨੇ।
ਹਾਂ। ਠੀਕ ਆ।
ਆਹੋ, ਤੇ ਖੇਡਣ ਡਿਆ ਸੀਗਾ ਤੂੰ?
ਹਾਂ।
ਠੀਕ ਆ, ਠੀਕ ਆ। ਤੇ ਸਕੂਲੋਂ ਪੜ੍ਹ ਆਇਆ ਵਾ?
ਹਾਂ।
ਠੀਕ ਆ, ਠੀਕ ਆ। ਇੱਧਰ ਮੇਰੀ ਗੱਲ ਤੇ ਸੁਣ।
ਠੀਕ।
ਮਾਮਾ ਦੂਰ ਭੱਜੀ ਜਾਂਦਾ ਹੈ, ਇੰਨੇ ਦਿਨਾਂ ਬਾਅਦ ਤੂੰ ਮੈਨੂੰ ਮਿਲਿਆ ਵਾ।
ਕੋਈ ਬੋਲ ਬੋਲ ਮੇਰੀ।
ਉਹ ਕੋਈ ਨਹੀਂ, ਬੋਲ ਤੇਰੀ ਮੈਂ ਤੈਨੂੰ ਨਵੀਆਂ ਲੈ ਕੇ ਦਊਂ ਬੋਲਾਂ ਤੈਨੂੰ ਸਾਰੀਆਂ। ਹੋਰ ਸੁਣਾ ਤੂੰ ਮੇਰਾ ਭਰਾ, ਠੀਕ ਆ ਨਾ?
ਠੀਕ ਆ। ਹਾਂ।
ਤੇ ਦੁੱਧੂ ਪੀਤਾ ਵਾ?
ਹਾਂ।
ਠੀਕ ਆ, ਠੀਕ ਆ। ਤੇ ਸਕੂਲੇ ਮੈਡਮ ਮਾਰਦੀ ਤੇ ਨਹੀਂ ਤੈਨੂੰ?
ਨਾ।
ਨਹੀਂ ਮਾਰਦੀ? ਮਾਰੂਗੀ ਤੇ ਮੈਨੂੰ ਦੱਸੀ, ਠੀਕ ਆ?
ਠੀਕ ਆ।
ਆਹੋ।
ਬੱਲੇ ਫੈਰਸ ਚਾਲ ਕੀ ਹਾਲ ਵਾ?
ਤੇ ਸਤਿ ਸ੍ਰੀ ਅਕਾਲ। ਠੀਕ ਠਾਕ ਜੇ? ਬਹਿ ਬਹਿ ਬਹਿ।
ਠੀਕ ਵਾ?
ਹਾਂ ਹਾਂ, ਵਧੀਆ ਚਾਚਾ, ਠੀਕ ਠਾਕ। ਹੋਰ ਕੀ ਕਰਦੇ?
ਆ ਕੁਛ ਨਹੀਂ ਯਾਰ, ਬਸ ਏਦਾਂ ਹੀ।
ਅੱਛਾ ਅੱਛਾ। ਚਾਚੀ ਠੀਕ ਆ?
ਹਾਂ, ਠੀਕ ਆ ਚਾਚੀ।
ਅੱਛਾ ਅੱਛਾ। ਉਹ ਮੈਂ ਲੰਘਣ ਡਿਆ ਸੀਗਾ
ਅੱਛਾ।
ਓਏ ਪਾਪਾ ਮੈਂ ਬੋਲ।
ਤੇ ਮੈਨੂੰ ਵੇਖਿਆ ਬੈਠਾ ਉੱਥੇ।
ਅੱਛਾ।
ਫੜ ਲਾ, ਫੜ ਲਾ ਬੋਲ, ਕੋਈ ਗੱਲ ਨਹੀਂ।
ਤੂੰ ਬਾਲਾ।
ਫੜਾ ਦਵਾਂ?
ਉਹ ਫੜ।
ਆਪੇ ਫੜ ਹਾਂ ਬਾਲ, ਕੀ ਗੱਲ ਆ ਤੈਨੂੰ ਹੈ?
ਆ ਲੈ।
ਨਿਆਣਾ, ਚੱਲ ਬਹਿ ਇੱਥੇ ਬਹਿ ਜਾ।
ਹੋਰ ਫਿਰ ਸੈਸ?
ਵਧੀਆ ਚਾਚਾ, ਠੀਕ ਠਾਕ।
ਠੀਕ ਵਾ?
ਹਾਂ, ਕਿੱਦਾਂ ਚੱਲੀ ਜਾਂਦਾ ਇੱਧਰ?
ਠੀਕ ਆ ਯਾਰ, ਵਧੀਆ ਵਾ।
ਅੱਛਾ, ਤੇ ਮੈਂ ਕੱਲ ਭੂਆ ਆਈ ਸੀਗੀ, ਉਹ ਕਿੱਦਾਂ ਕਰਕੇ ਨਹੀਂ ਗਈ ਕੋਈ ਹੱਲ?
ਹਾਂ, ਉਹ ਭੂਆ ਵਿਚਾਰੀ ਨੂੰ ਯਾਰ ਕੰਮ ਪੈ ਗਿਆ ਕੋਈ, ਤੇ ਉਹ ਫਿਰ ਜਾਣਾ ਪਿਆ ਉਹਨਾਂ ਨੂੰ।
ਅੱਛਾ ਅੱਛਾ। ਮੈਨੂੰ ਭੂਆ ਮਿਲੀ ਨਾ ਰਾਹ 'ਚ ਕੱਲ, ਉੱਥੋਂ ਮੈਂ ਨਿਕਲਣ ਡਿਆ ਸੀਗਾ।
ਉਹ ਚੱਲ ਕੋਈ ਨਾ, ਗੱਲ ਸੁਣ, ਤੂੰ ਨਾ ਟੈਨਸ਼ਨ ਲਿਆ ਕਰ, ਖਾਲੀ ਹੱਲ ਵਾ।
ਹਾਂਜੀ। ਉਹ ਨਹੀਂ ਚਾਚਾ ਯਾਰ, ਮੈਂ ਕੀ ਕਰਾਂ, ਮੇਰੇ ਹੱਥ ਵੱਜੇ ਆ।
ਓਏ ਕੋਈ ਗੱਲ ਨਹੀਂ ਆ ਸ਼ੇਰਾ, ਕੋਈ ਨਾ, ਤੇਰਾ ਜਦੋਂ ਜੀ ਕਰਦਾ ਹੁੰਦਾ ਨਾ ਤੂੰ ਆ ਜਾਇਆ ਕਰ, ਕੋਈ ਗੱਲ ਨਹੀਂ।
ਮੇਰੇ ਉਹ ਤਾਂ ਤੇ ਮੈਂ ਉਸੇ ਵੇਲੇ ਆ ਜਾਂਦਾ ਵਾ।
ਮੰਮੀ ਤੇਰੀ ਨਹੀਂ ਕੁਛ ਕਹਿੰਦੀ?
ਮੰਮੀ ਦਾ ਦੱਸਣ ਲੱਗਾ ਵਾਂ ਵੀ ਆਉਣ ਤੋਂ ਤਾਂ ਬੜੀ ਲੜਾਈ ਹੋਈ ਸਾਡੇ ਘਰ।
ਹਾਂ,
ਉਦੋਂ ਤੇ ਮੰਮੀ ਨੇ ਫਾਹ ਲੈਣ ਲੱਗਾ ਹੀ ਗਈ, ਇੰਨਾ ਕੰਮ ਭਖਿਆ ਸਾਡੇ ਘਰ ਤੇ।
ਇੱਥੇ ਆਉਣ ਤੋਂ ਭਾਬੀ?
ਆਹੋ, ਤੇ ਮੈਂ ਤਾਂ ਨਹੀਂ ਯਾਰ ਇੱਧਰ ਆਉਂਦਾ।
ਮੇਰੀ ਗੱਲ ਸੁਣ, ਤੂੰ ਚੱਲ ਜਾ ਸੈਰ ਫਿਰ,
ਆਹ ਤੇ ਹੁਣ ਮੰਮੀ ਸੁੱਤੀ ਸੀਗੀ ਤੇ ਮੈਂ ਆਇਆ ਇੱਧਰੋਂ ਬੰਬੀ ਵੱਲੋਂ ਫੇਰਾ ਮਾਰ ਕੇ।
ਉਹ ਐਵੇਂ ਤੁਹਾਡੇ ਘਰ ਫੇਰ ਕਪੱਤ ਹੋ ਜਾਊਗਾ
ਉਹ ਨਹੀਂ ਕੋਈ ਗੱਲ ਨਹੀਂ, ਕੰਧ ਦਾ ਮਾੜਾ ਮੋਟਾ ਉਹਲਾ ਹੈਗਾ ਵਾ, ਇੱਥੋਂ ਦਿਖਦਾ ਨਹੀਂ ਹੈਗਾ ਏਡੀ ਛੇਤੀ। ਮੈਂ ਪਰਲੇ ਗੇਟ ਥਾਣੀ ਫੇਰ ਉੱਧਰ ਚੱਲ ਜਾਣਾ ਵਾ।
ਯਾਰ, ਆਉਣ ਦੇ ਵਿੱਚ ਕੀ ਆ ਪੰਗਾ?
ਉਹੀ ਤੇ ਗੱਲ ਵਾ, ਤੇ ਕਹਿੰਦੀ ਤੂੰ ਮੂੰਹ ਨਾ ਵੇਖ ਉਹਨਾਂ ਦਾ। ਐਡੇ ਦੱਸ ਮਾੜੇ ਕੰਮ ਹੋਣ ਡੇ ਸਾਡੇ ਘਰ, ਤੇ ਮੈਂ ਸੱਚੀ ਨਾ ਰੋਇਆ ਨਾ ਉਧਰ ਪਰਸੋਂ ਵੀ ਕਿਤੇ ਗੱਲ ਨਹੀਂ ਕਰਨ ਵਾਲੀ।
ਤੂੰ ਇਦਾਂ ਕਰ, ਪੜਦੇ ਨਾਲ ਮੇਰਾ ਭਰਾ ਆ ਜਾਇਆ ਕਰ, ਹੁਣ ਜੀ ਤੇ ਕਰਦਾ ਹੀ ਆ ਮਿਲਣ ਨੂੰ, ਠੀਕ ਨੀ?
ਆਹੋ, ਕੀ ਕਰੀਏ।
ਤੇ ਪਰ ਇਹ ਆ ਕਿ ਆਪਣੇ ਘਰ ਕਪੱਤ ਨਾ ਪਵਾ ਲਈ।
ਆਹੋ ਨਹੀਂ ਚਾਚਾ, ਕੋਈ ਨਹੀਂ, ਮੈਂ ਵੇਲੇ ਵੇਲੇ ਆ ਕੇ ਮਿਲ ਲਿਆ ਕਰੂੰਗਾ। ਤੇ ਜੇ ਕਿਸੇ ਚੀਜ਼ ਦੀ ਲੋੜ ਹੋਊ ਨਾ ਮੈਨੂੰ ਦੱਸਿਓ, ਠੀਕ ਆ?
ਉਹ ਨਹੀਂ ਨਹੀਂ ਸ਼ੇਰਾ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਆ, ਬੜਾ ਵਧੀਆ ਲੰਘੀ ਜਾਣ ਡਿਆ ਟਾਈਮ।
ਮੈਨੂੰ ਫੋਨ ਕਰ ਦਿਓ। ਆਹੋ। ਤੇ ਮੇਰੀ ਗੱਲ ਸੁਣੋ, ਹਾਂ, ਇੱਥੇ ਕੋਈ ਮੋਟਰਸਾਈਕਲ ਸਕੂਟਰੀ ਤੁਹਾਨੂੰ ਮੈਂ ਦੇ ਜਾ?
ਹਾਂ, ਉਹ ਨਹੀਂ ਨਹੀਂ, ਤੂੰ ਨਾ ਕੋਈ ਪੰਗਾ ਲਵੀਂ ਇੱਦਾਂ ਦਾ।
ਹਾਂ। ਤੁਹਾਡੇ ਕੋਲ ਤਾਂ ਸਾਈਕਲ ਵੀ ਹੈ ਨਹੀਂ ਗਾ ਇੱਥੇ।
ਓਏ ਤੂੰ ਕੋਈ ਗੱਲ ਨਹੀਂ ਆ, ਮੈਂ ਸਾਰ ਲੈਣਾ ਵਾ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰੀਂ ਕਿਸੇ ਗੱਲ ਦਾ ਵੀ, ਠੀਕ ਆ?
ਹਾਂ।
ਆਪਣਾ ਮਨ ਲਾ ਕੇ ਪੜ੍ਹਾਈ ਕਰ।
ਯਾਰ ਹੋਈ ਤੇ ਬੜੀ ਮਾੜੀ, ਹੁਣ ਮੈਂ ਕੀ ਕਰ ਸਕਦਾ ਵਾਂ, ਮੇਰੀ ਘਰ 'ਚ ਕੋਈ ਮੰਨਦਾ ਨਹੀਂ ਗਾ।
ਉਹ ਮੈਨੂੰ ਪਤਾ ਵਾ ਸਾਰਾ, ਤੂੰ ਇਦਾਂ ਕਰ, ਆਪਣੀ ਮਨ ਲਾ ਕੇ ਪੜ੍ਹਨਾ ਵਾ, ਸੁਣੀ ਗੱਲ?
ਪੜ੍ਹਨ ਤੇ ਚਾਚਾ ਮੈਂ ਡਿਆ ਵਾਂ, ਪਰ ਹੁਣ ਕੀ ਕਰੀਏ ਜੇ ਸਾਰਾ ਟੱਬਰ ਇਹਨਾਂ ਨਾਲ ਹੋਵੇ ਤੇ ਹਨਾ, ਤੁਹਾਨੂੰ ਪਤਾ ਹੀ ਆ।
ਆਹੋ, ਉਹ ਕੋਈ ਨਾ, ਤੂੰ ਨਾ ਇਹੋ ਜਿਹੀ ਗੱਲਾਂ ਨਹੀਂ ਸੋਚਣੀਆਂ, ਤੂੰ ਆਪਣਾ ਪੜ੍ਹਾਈ 'ਚ ਧਿਆਨ ਦੇ।
ਅੱਗੇ ਆਉਂਦਾ ਹੁੰਦਾ ਸੀ ਮੈਂ ਪੜ੍ਹ ਕੇ ਤੇ ਘੜੀ ਇਹਨਾਂ ਖੇਡੀਦਾ ਸੀ, ਹੁਣ ਆਉਂਦਾ ਵਾਂ, ਆ ਕੇ ਸੌਂ ਜਾਂਦਾ ਵਾਂ, ਘੜੀ ਫੋਨ ਚਲਾ ਲਈਦਾ ਵਾ ਤੇ ਦਿਨ ਲੰਘ ਜਾਂਦਾ ਵਾ।
ਹਾਂ, ਚੱਲ ਇਦਾਂ ਕਰ, ਗੱਲ ਸੁਣ, ਤੇਰੇ ਤੇ ਵੀ ਗੱਲ ਨਾ ਆਵੇ, ਠੀਕ ਆ?
ਹੂੰ ਹੂੰ।
ਮੈਂ ਇਹਨੂੰ ਘੜੀ ਇੱਥੇ ਸ਼ਾਮਾਂ ਨੂੰ ਵਿਹੜੇ 'ਚ ਭੇਜ ਦਿਆ ਕਰੂੰ ਤੁਹਾਡੇ, ਠੀਕ ਆ?
ਆਹੋ ਆਹੋ, ਇੱਥੇ ਭੇਜ ਦਿਆ ਕਰਿਓ, ਠੀਕ ਆ ਇਹਨੂੰ।
ਆਹੋ, ਤੇ ਤੂੰ ਮੇਰਾ ਵੀਰ ਇਹਨਾਂ ਕਰੀ ਹੈਂ।
ਆਹੋ। ਆਹ ਸਾਨੂੰ ਇਹ ਵੀ ਸਾਡਾ ਪਿਆਰ ਬਣਿਆ ਰਵੇ ਦੋਵਾਂ ਭਰਾਵਾਂ ਦਾ।
ਆਹੋ ਆਹੋ ਆਹੋ, ਇਦਾਂ ਕਰ, ਤੂੰ ਜਾ, ਉਹ ਫੇਰ ਉਹੀ ਨਾ ਕੰਮ ਹੋ ਜੇ।
ਹਾਂ, ਤੇ ਮੈਂ ਨਾ ਹੁਣ ਜਾਵਾਂ, ਕਿਤੇ ਮੰਮੀ ਨਾ ਵੇਖ ਲੈ ਮੈਨੂੰ। ਹਾਂ, ਚੱਲ ਠੀਕ ਹੈ ਚਾਚਾ।
ਚੰਗਾ।
ਚੱਲ ਚੰਗਾ ਓਏ, ਧਿਆਨ ਰੱਖੀ ਆਪਣਾ। ਹਾਂ।
ਸੈਸ ਵਿਚਾਰਾ ਵੇਲਾ ਕਿੰਨਾ ਚੰਗਾ ਵਾ, ਨਿਆਣਿਆਂ ਦਾ ਕੀ ਕਸੂਰ ਆ ਯਾਰ, ਉਹਨਾਂ ਨੂੰ ਤੇ ਆਉਣ ਦੋ।
ਵੀਰ ਪਤਾ ਨਹੀਂ ਕਿੱਥੇ ਚਲ ਗਿਆ ਵਾ, ਨਾ ਸੈਰਸ ਦਿਖਣ ਡਿਆ ਨਾ ਵੀਰ ਦਿਖਣ ਡਿਆ ਵਾ। ਚੱਲ ਮਨਾ ਉੱਠ ਕੇ ਵੇਹਨੀ ਆ, ਨਾਲੇ ਆ ਲਫਾਫਾ ਦੇ ਦਾਂ ਉਹਨਾਂ ਨੂੰ ਭੁੱਖ ਨੰਗਿਆਂ ਨੂੰ। ਹਾਂ, ਫੇਰ ਹੀ ਆਣ ਕੇ ਬੈਣੀ ਆ।
ਇੱਕ ਤੇ ਮੁੰਡੇ ਨੇ ਬੜੀ ਜਾਨ ਖਾਧੀ ਆ, ਅਵਾਰਾ ਹੋਇਆ ਰਹਿੰਦਾ ਵਾ। ਇਹ ਨਹੀਂ ਪਤਾ ਕਿ ਮੋਟਰ ਬੰਦ ਕਰ ਦਈਏ ਕਿਤੇ।
ਸਤਿ ਸ੍ਰੀ ਅਕਾਲ ਵੀਰ, ਹੋਰ ਸੁਣਾ ਠੀਕ ਵਾ?
ਸਤਿ ਸ੍ਰੀ ਅਕਾਲ ਭੈਣ। ਠੀਕ ਆ, ਤੁਸੀਂ ਕਦੋਂ ਦੇ ਆਏ ਜੇ?
ਮੈਨੂੰ ਤੇ ਆਈ ਨੂੰ ਹੋ ਗਏ 10 ਮਿੰਟ, ਤੇ ਮੈਂ ਤੇ ਡੀਕ ਕੇ ਅੰਦਰ ਤੇ ਮੈਂ ਬਾਹਰ ਆ ਨਿਕਲ ਆਈ ਆ। ਮੈਂ ਕਿਹਾ ਚੱਲ ਵੇਖਾਂ ਸੀ ਮੇਰਾ ਵੀਰ ਕਿੱਥੇ ਆ।
ਪਹਿਲਾਂ ਮੈਨੂੰ ਇਹ ਗੱਲ ਦੱਸੋ, ਉਹ ਦਿਨ ਬਿਨਾਂ ਦੱਸਿਆ ਭੱਜ ਗਏ ਤੁਸੀਂ, ਕੀ ਗੱਲ ਆ ਤੁਹਾਨੂੰ?
ਉਹ ਨਾ ਤੇਰਾ ਭਾਈਆ ਬੜਾ ਕੱਬਾ ਵਾ, ਤੈਨੂੰ ਪਤਾ ਤੇ ਹੈ ਹੀ ਆ। ਉਦੋਂ ਪਤਾ ਨਹੀਂ ਕੀ ਮਨ ਚ ਆਈ ਉਹਦੇ, ਦਵਾਦਾ ਮੈਨੂੰ ਕਹਿੰਦਾ ਵੀ ਛੇਤੀ ਚੱਲ ਹੁਣ, ਜਿੱਦਾਂ ਪਤਾ ਨਹੀਂ ਮਗਰ ਅੰਤਰਾ ਕੀ ਇਹਦਾ ਕਿਤੇ ਹੋਣ ਡਿਆ ਸੀਗਾ।
ਕੋਈ ਨਹੀਂ ਭਾਈ ਨੇ ਆਇਆ ਨਾਲ?
ਕਾਹਲੀ ਕਾਹਲੀ ਲੈ ਗਿਆ ਮੈਨੂੰ। ਨਹੀਂ ਨਹੀਂ, ਭਾਈ ਨੇ ਲਈ ਮੈਂ ਨਾਲ, ਇਸੇ ਕਰਕੇ ਮੈਂ ਕੱਲੀ ਆਈ ਵੀ 2 ਦਿਨ ਰਹਿ ਕੇ ਆਉਂਗੀ।
ਚੰਗੀ ਗੱਲ ਨਹੀਂ ਕੀਤੀ।
ਆਹ
ਮੈਂ ਤਾਂ ਗਿਆ ਸੀ ਸ਼ਹਿਰ ਨੂੰ ਤੇ ਸਮਾਨ ਲੈ ਕੇ ਆਇਆ, ਰੱਬਾਂ ਦੀ ਤਾਂ ਚੱਲ ਵੀ ਗਏ ਤੇ ਮੈਨੂੰ ਬੜਾ ਗੁੱਸਾ ਆਇਆ ਫਿਰ।
ਅੱਛਾ ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰਿਆ ਕਰ, ਇਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ।
ਸੁਭਾਅ ਇੱਦਾਂ ਦਾ ਹੁਣ ਬਦਲਣਾ ਚਾਹੀਦਾ ਨਾ ਸੁਭਾਅ ਨੂੰ।
ਆਹੋ ਮੇਰੀ ਗੱਲ ਸੁਣ, ਤੂੰ ਵੀ ਬਦਲ ਆਪਣਾ ਸੁਭਾਅ। ਭਾਬੀ ਮੈਨੂੰ ਦੱਸਣ ਡਈ ਸੀ ਵੀ ਚੰਗਾ ਨਹੀਂ ਬੋਲਦਾ ਉਹਦੇ ਨਾਲ, ਕੀ ਗੱਲ ਵਾ?
ਮੇਰੀ ਗੱਲ ਸੁਣ ਭੈਣੇ, ਮੈਨੂੰ ਵੇਖ ਕੇ ਨਾ ਭਰਾ ਦੁੱਖ ਬੜਾ ਆਉਂਦਾ ਈ। ਅਜੇ ਕੰਮ ਨਹੀਂ ਇਹ ਕਰਨਾ ਜਿਹੜਾ ਹੋ ਗਿਆ ਵਾ। ਚੱਲ ਉਹਦਾ ਥੋੜਾ ਬਹੁਤਾ ਬਣਾਇਆ ਹੁੰਦਾ ਘਰ ਤੇ ਫਿਰ ਚੱਲ ਜਾਂਦਾ। ਅੜ ਤੇ ਸਾਰੀ ਦੁਨੀਆ ਹੁੰਦੀ ਆਈ ਆ, ਤਰੀਕਾ ਹੁੰਦਾ ਕਿਸੇ ਕੰਮ ਦਾ।
ਮੇਰੀ ਗੱਲ ਸੁਣ, ਐਡੀ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਉਹਨੇ ਬੜਾ ਵਧੀਆ ਹੋ ਜਾਣਾ, ਵੇਖ ਲਈ। ਹੁਣ ਤੋਂ ਤੁਰੂਗਾ ਨਾ ਤੇ ਆਪਣਾ ਆਪ ਬਣਾ ਲਊਗਾ। ਐਵੇਂ ਤੇਰੇ ਆਸਰੇ ਬੈਠਾ ਰਹਿੰਦਾ ਤੇ ਮੁੜ ਕੇ ਕੀ ਫਾਇਦਾ ਹੋਣਾ ਹੈ ਇਸ ਚੀਜ਼ ਦਾ।
ਤੇਰੇ ਮਗਰੋਂ ਭੂਆ ਹੀ ਸੌ ਸੌ ਗੱਲਾਂ ਕਰਕੇ ਗਈ ਮੈਨੂੰ।
ਮੈਨੂੰ ਲੱਗਾ ਸੀ ਪਤਾ ਭੂਆ ਦਾ, ਮੈਂ ਤਾਂ ਹੀ ਆਈ ਸੀਗੀ ਜ਼ਿਆਦਾ। ਹੁਣ ਮੇਰੇ ਅੰਦਰ ਨਿਕਲ ਵੀ ਗਈ ਆ। ਜਾਂ ਤੇ ਮੇਰੇ ਸਾਹਮਣੇ ਬਹਿ ਕੇ ਗੱਲਬਾਤ ਕਰਦੀ ਮੇਰੇ ਨਾਲ ਤਾਂ ਮੈਨੂੰ ਪਤਾ ਹੁੰਦਾ ਵੀ ਕੀ ਗੱਲਾਂ ਕਰਦੀ ਆ। ਹੈਂ,
ਭੈਣੇ, ਆਪਾਂ ਕੋਈ ਗਲਤ ਨਹੀਂ ਕਰਦੇ ਨਿੱਕੇ ਨਾਲ।
ਉਹ ਕੋਈ ਗਲਤ ਨੀ ਗਾ, ਅਗਲੇ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਾ ਮੌਕਾ ਮਿਲਿਆ ਵਾ। ਨਾਲੇ ਸਾਰੇ ਕੰਮ ਕਰੂਗਾ ਨਾ, ਆਪਣਾ ਬੱਚਾ ਪੜ੍ਹਾਊਗਾ ਤੇ ਪਤਾ ਲੱਗੂਗਾ ਦੁਨੀਆਦਾਰੀ ਚ ਵਿਚਰੂਗਾ ਤੇ ਠੀਕ ਆ ਨਾ। ਉਹ ਤੇ ਤੇਰੇ ਸਿਰ ਤੇ ਐਸ਼ਾ ਕਰਨ ਡਿਆ ਸੀਗਾ।
ਯਾਰ ਸਿਰ ਤੇ ਭੈਣ ਕਾਹਦੀਆਂ ਅਸਾਂ ਕਰਦਾ ਸੀ, ਘਰ ਦਾ ਕੰਮ ਲਈ ਫਿਰਦਾ ਸੀ। ਆਹ ਵੇਖ ਲੈ, ਮੈਂ ਕਦੀ ਬੰਬੀ 'ਚ ਨਹੀਂ ਗਿਆ, ਅੱਜ ਜਾਣਾ ਪਿਆ ਮੈਨੂੰ ਪਹਿਲੀ ਵਾਰੀ।
ਚੱਲ ਕੋਈ ਨਹੀਂ, ਆਪਣੇ ਬਾਹਰ ਅੰਦਰ ਜਾ ਕੇ ਵੇਖਣਾ ਚਾਹੀਦਾ, ਤੈਨੂੰ ਵੀ ਜਾਚ ਆ ਜੂ ਮੰਮੀਆਂ ਛੱਡਣ ਦੀ।
ਜਾ ਹੁਣ ਮੇਰੀ ਉਮਰ ਕੰਮ ਕਰਨ ਦੀ ਆ, ਉੱਥੇ ਜਾਣਾ ਵਾ। ਇਹ ਮੁੰਡੇ ਦਾ ਕੰਮ ਆ ਤੇ ਮੁੰਡਾ ਘਰ ਨਹੀਂ ਟਿਕਦਾ। ਮਾਂ ਨੇ ਵੀ ਅਕਲ ਦਿੱਤੀ ਨਹੀਂ ਮੁੰਡੇ ਨੂੰ ਵੀ ਅੱਗੇ, ਜਿੱਦਾਂ ਦੀ ਆਪ ਉਹਨੇ ਅੱਗੇ ਮੁੰਡਾ ਕਰ ਦੇਣਾ ਇਹਨਾਂ ਦਾ।
ਉਹਨੂੰ ਨਾ ਕੁਛ ਕਿਹਾ ਕਰੋ, ਮੁੰਡਾ ਤੁਹਾਡਾ ਬੜਾ ਚੰਗਾ ਵਾ। ਤੁਸੀਂ ਕਿਤੇ ਮੋਤੀ ਦਾਨ ਕੀਤੇ, ਇੰਨਾ ਚੰਗਾ ਪੁੱਤ ਮਿਲਿਆ ਤੁਹਾਨੂੰ, ਐਵੇਂ ਨਾ ਰੌਲਾ ਪਾਇਆ ਕਰੋ।
ਚੰਗਾ ਚੰਗਾ ਬਣਿਆ ਰਹੇ ਤੇ ਫੇਰ ਆ ਨਾ। ਮੈਨੂੰ ਇਹ ਸ਼ੱਕ ਕਿਤੇ ਮਾਂ ਨਾ ਵਿਗਾੜ ਦੇ ਇਹਨੂੰ ਕਿਤੇ।
ਆਹ ਨਿਆਣੇ ਉਹ ਨਹੀਂ ਵਿਗਾੜਦੀ ਮਾਂ,
ਮਾਂ ਦੀ ਸਹਿ ਜਿਹੜੀ ਆ ਨਾ, ਉਹ ਬੱਚਿਆਂ ਨੂੰ ਵਿਗਾੜਦੀ ਆ।
ਉਹ ਕਿਤੇ ਨਹੀਂ ਵਿਗਾੜ ਦਿੰਦੀ। ਮੇਰੀ ਗੱਲ ਸੁਣ ਵੀਰ, ਮੈਂ ਨਾ ਜਰਾ ਕਿਧਰੋਂ ਸੰਨੀ ਵੱਲੋਂ ਹੋਵਾਂ।
ਹਾਂ
ਹੈ
ਚੱਲ ਚੱਲ ਮਿਲ ਕੇ ਆ ਚੰਗਾ। ਏਦਾਂ ਨਾ ਜਾਇਆ ਕਰ ਉਦਾਂ ਤੂੰ।
ਆਹੋ, ਆਹ ਫਰੂਟ ਲਿਆਂਦਾ ਉਹਦੇ ਵਾਸਤੇ।
ਮੈਨੂੰ ਪਤਾ ਲੱਗਾ ਵੀ ਤਾਂ ਬਿਨਾਂ ਮਿਲੇ ਚਲ ਗਈ ਉਹਨੂੰ।
ਉਹ ਨਹੀਂ, ਉਦੋਂ ਤੇ ਮੈਨੂੰ ਗੁੱਸਾ ਹੀ ਮਾੜਾ ਮੋਟਾ। ਚੱਲ ਤੂੰ ਅੰਦਰ ਪਾਣੀ ਪੂਣੀ ਪੀ।
ਗੁੱਸਾ ਨਾ ਕਰਿਆ ਕਰ, ਤੇਰੇ ਵਾਸਤੇ ਦੋ ਇੱਕੋ ਜਿਹੇ ਆ।
ਆਹੋ ਇੱਕੋ ਜਿਹੀ ਆ ਕਿ ਜਾ ਤੂੰ ਪਾਣੀ ਪੂਣੀ ਪੀ, ਮੈਂ ਜਾਵਾਂ।
ਹਾਂ ਚੱਲ ਆ ਜੀ ਫਿਰ।
ਚੰਗਾ, ਜਾਵਾਂ ਕਿ ਨਾ ਜਾਵਾਂ ਸਮਝ ਨਹੀਂ ਆਉਂਦੀ ਕੁਛ, ਦਿਲ ਤੇ ਨਹੀਂ ਕਰਨ ਡਿਆ ਜਾਣ ਨੂੰ। ਚੱਲ ਵੇਖ ਕੇ ਆਉਣੀ ਨਾਲੇ ਵੀ ਕਿੱਥੇ ਕਿੱਥੇ ਰੱਖਿਆ ਇਹਨਾਂ ਨੇ ਸਮਾਨ ਸਾਰਾ ਤੇ ਕੀ ਕਰਦੇ ਆ।
ਸੈਸ।
ਓਏ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਕਿੱਥੋਂ ਆਉਣ ਡਿਆ ਪੁੱਤ?
ਠੀਕ ਠਾਕ ਜੇ? ਉਹ ਮੈਂ ਮੋਟਰ ਤੇ ਗਿਆ ਸੀ ਯਾਰ ਫੇਰਾ ਮਾਰਨ।
ਅੱਛਾ ਅੱਛਾ ਅੱਛਾ, ਠੀਕ ਠਾਕ ਵਾ।
ਆਹੋ, ਅੱਗੇ ਤੇ ਚਾਚਾ ਫੇਰਾ ਮਾਰ ਲੈਂਦਾ ਹੁੰਦਾ ਸੀ ਤੇ ਹੁਣ ਆਪ ਜਾਣਾ ਪੈਂਦਾ ਵਾ।
ਅੱਛਾ ਅੱਛਾ। ਤੇ ਤੇਰਾ ਡੈਡੀ ਵੀ ਉੱਥੋਂ ਆਉਣ ਡਿਆ ਸੀਗਾ ਮੋਟਰ ਤੋਂ ਹੀ, ਤੇ ਖਿਜਣ ਡਿਆ ਸੀ ਮੁੰਡਾ ਜਾਂਦਾ ਨਹੀਂ ਮੋਟਰ ਤੇ ਇਹ।
ਮੋਟਰਾਂ ਮੈਂ ਦੂਜੀ ਮੋਟਰ ਤੇ ਸੀ ਨਾ।
ਅੱਛਾ ਅੱਛਾ, ਠੀਕ ਵਾ ਠੀਕ ਵਾ, ਚੱਲ ਵਧੀਆ ਵਾ।
ਆਹੋ, ਉਹ ਵੀ ਪਾਣੀ ਛੱਡਿਆ ਸੀਗਾ। ਉਹ ਡੈਡੀ ਨੂੰ ਡੈਡੀ ਕੀ ਕਹਿਣ ਡਿਆ ਸੀ?
ਕਿ ਆਂਦੇ ਵੀ ਇਹ ਹੁਣ ਬੰਬੀਆਂ ਤੇ ਜਾਂਦਾ ਨੀਗਾ, ਵਿਗੜ ਗਿਆ ਵਾ। ਤੇ ਮੈਂ ਕਿਹਾ ਮੇਰਾ ਪੁੱਤ ਚੰਗਾ ਹੀ ਬੜਾ ਐਵੇਂ ਨਾ ਮੈਂ ਏਦਾਂ ਕਿਹਾ ਕਰੋ।
ਤੇ ਆ ਤੇ ਆ ਬੰਬੀ ਤੋਂ ਆਇਆ ਹੋ ਗਏ ਹੁਣੇ।
ਆਹੋ, ਤੇ ਚੱਲ ਠੀਕ ਵਾ ਫਿਰ, ਬਹਿ ਜਾ ਕੇ ਅੰਦਰ ਤੇ ਮੈਂ ਤੇਰੇ ਚਾਚੇ ਤੇਰੇ ਵੱਲੋਂ ਹੋਵਾਂ ਸੰਨੀ ਵੱਲੋਂ।
ਕਿੱਥੇ ਚੱਲੇ ਜੇ? ਅੱਛਾ ਅੱਛਾ, ਚਾਚਾ ਜੀ ਚੱਲੇ ਜੇ?
ਆਹੋ।
ਮਿਲੋ ਮਿਲੋ ਜਾ ਕੇ, ਘਰੇ ਹੀ ਆ।
ਆਹ ਮਿਲ ਆਉਂਦੀ ਆ। ਚੰਗਾ ਚੰਗਾ, ਠੀਕ ਵਾ, ਚੱਲ ਠੀਕ ਆ, ਗਈ ਮੈਂ ਹੈਂ।
ਆਹੋ, ਠੀਕ ਹੈ। ਹਾਂ ਹਾਂ, ਕੋਈ ਨਹੀਂ। ਯਾਰ ਭੂਆ ਅਚਾਨਕ ਹੀ ਆ ਗਏ ਆ, ਨਾਲੇ ਚਾਚੇ ਨੂੰ ਮਿਲਣ ਗਏ ਆ। ਮੈਨੂੰ ਨਾ ਦਾਲ 'ਚ ਕੋਈ ਕਾਲਾ ਲੱਗਣ ਡਿਆ ਵਾ। ਅੱਗੇ ਘੱਟ ਕੀਤੀ ਜਿਹੜੀ ਹੁਣ ਮਿਲਣਾ ਉਹ ਕੰਮ ਰਹਿ ਗਏ ਆ। ਚੱਲ ਕੋਈ ਗੱਲ ਨਹੀਂ, ਵੇਖੋ ਕੀ ਕਰਦੇ ਹੁਣ।